ਲੁਧਿਆਣਾ ਦੇ ਪੰਜਾਬੀ ਭਵਨ ਵਿਖੇ ਲੇਖਕ ਕੁਲਦੀਪ ਰਾਏ ਭਗਤ ਦੇ ਵੱਲੋਂ ਆਪਣੀ ਪਹਿਲੀ ਪਲੇਠੀ ਪੁਸਤਕ ਜਜ਼ਬਾਤ ਦੇ ਰਾਹ ਪੁਸਤਕ ਲੋਕ ਅਰਪਣ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੇਖਕ ਕੁਲਦੀਪ ਰਾਏ ਨੇ ਦੱਸਿਆ ਕਿ ਇਹ ਮੇਰੀ 40 ਸਾਲ ਦੀ ਮਿਹਨਤ ਦਾ ਨਤੀਜਾ ਹੈ, ਕਿਉਂਕਿ ਅਸੀਂ ਜਿਵੇਂ ਦੀ ਸੋਚ ਆਪਣੇ ਮਨ ਦੇ ਵਿੱਚ ਲੈ ਕੇ ਚੱਲਦੇ ਹਾਂ, ਗੁਰੂ ਮਹਾਰਾਜ ਤੁਹਾਡੀ ਉਸੇ ਸੋਚ ਨੂੰ ਭਾਗ ਲਗਾਉਂਦੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੇਖਕ ਕੁਲਦੀਪ ਰਾਏ ਭਗਤ ਨੇ ਦੱਸਿਆ ਕਿ ਅੱਜ ਜੋ ਮੇਰੀ ਪਲੇਠੀ ਦੀ ਪੁਸਤਕ ਲੋਕ ਅਰਪਣ ਹੋਈ ਹੈ, ਇਹ ਮੇਰੀ 40 ਸਾਲ ਦੀ ਮਿਹਨਤ ਹੈ। ਜੋ ਉਹਨਾਂ ਕਿਹਾ ਕਿ ਇਨਸਾਨ ਦੇ ਨਾਲ ਪੂਰੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ, ਉਸ ਨੂੰ ਘਬਰਾਉਣਾ ਨਹੀਂ ਚਾਹੀਦਾ। ਇਸ ਮੌਕੇ ਆਏ ਹੋਏ ਪਤਵੰਤੇ ਸੱਜਣਾ ਨੇ ਕੁਲਦੀਪ ਰਾਏ ਭਗਤ ਨੂੰ ਵਧਾਈਆਂ ਦਿੱਤੀਆਂ। ਲੁਧਿਆਣਾ ਦੇ ਪੰਜਾਬੀ ਭਵਨ ਵਿਖੇ ਲੇਖਕ ਕੁਲਦੀਪ ਰਾਏ ਭਗਤ ਦੇ ਵੱਲੋਂ ਆਪਣੀ ਪਹਿਲੀ ਪਲੇਠੀ ਪੁਸਤਕ ਜਜ਼ਬਾਤ ਦੇ ਰਾਹ ਪੁਸਤਕ ਲੋਕ ਅਰਪਣ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੇਖਕ ਕੁਲਦੀਪ ਰਾਏ ਨੇ ਦੱਸਿਆ ਕਿ ਇਹ ਮੇਰੀ 40 ਸਾਲ ਦੀ ਮਿਹਨਤ ਦਾ ਨਤੀਜਾ ਹੈ, ਕਿਉਂਕਿ ਅਸੀਂ ਜਿਵੇਂ ਦੀ ਸੋਚ ਆਪਣੇ ਮਨ ਦੇ ਵਿੱਚ ਲੈ ਕੇ ਚੱਲਦੇ ਹਾਂ, ਗੁਰੂ ਮਹਾਰਾਜ ਤੁਹਾਡੀ ਉਸੇ ਸੋਚ ਨੂੰ ਭਾਗ ਲਗਾਉਂਦੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੇਖਕ ਕੁਲਦੀਪ ਰਾਏ ਭਗਤ ਨੇ ਦੱਸਿਆ ਕਿ ਅੱਜ ਜੋ ਮੇਰੀ ਪਲੇਠੀ ਦੀ ਪੁਸਤਕ ਲੋਕ ਅਰਪਣ ਹੋਈ ਹੈ, ਇਹ ਮੇਰੀ 40 ਸਾਲ ਦੀ ਮਿਹਨਤ ਹੈ।
ਕਿਤਾਬ ਦਾ ਨਾਮ ਹੈ ਜਜ਼ਬਾਤੇ ਰਾਏ। ਇਹ ਮੇਰੀ ਪਿਛਲੇ ਤਕਰੀਬਨ ਕਹਿ ਲਓ ਵੀ 40 ਸਾਲਾਂ ਦੀ ਮਿਹਨਤ ਹੈਗੀ ਆ। ਲਿਖਣ ਦਾ ਸ਼ੌਕ ਮੈਨੂੰ 1996 ਤੋਂ ਹੀ ਸ਼ੁਰੂ ਹੋ ਗਿਆ ਸੀ, ਪਰ ਲਿਖਦੇ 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 ਡਾਇਰੀ ਦੇ ਵਿੱਚ ਇਕੱਠੀਆਂ ਕਰਕੇ ਰੱਖੀਆਂ ਸੀ। ਮੇਰੇ ਇੱਕ ਸੱਜਣ ਮਿੱਤਰ ਸ਼੍ਰੀ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਇਹ ਕਿਤਾਬ, ਜਦੋਂ ਉਹਨਾਂ ਨੇ ਮੇਰੀ ਡਾਇਰੀ ਪੜ੍ਹੀ ਤਾਂ ਉਹਨਾਂ ਨੂੰ ਬਹੁਤ ਇੰਪ੍ਰੈਸ ਹੋਏ ਕਿ ਕੁਲਦੀਪ, ਬਹੁਤ ਅੱਛਾ ਲਿਖਿਆ ਯਾਰ, ਇੱਕ ਤੇਰੀ ਕਿਤਾਬ ਛਪਣ ਲਾਇਕ ਹੈ। ਗੱਲ ਹੋਈ ਸ਼੍ਰੀ ਜਨਮੇਜਾ ਸਿੰਘ ਜੌਲ ਜੀ, ਜੋ ਪਬਲਿਸ਼ਰ ਨੇ ਮੇਰੀ ਬੁੱਕ ਦੇ, ਪੰਜਾਬੀ ਸਾਹਿਤ ਅਕੈਡਮੀ ਦੇ ਸੈਕਟਰੀ ਸ਼੍ਰੀ ਗੁਲਜ਼ਾਰ ਸਿੰਘ ਪੰਧੇਰ ਜੀ, ਇਹਨਾਂ ਸਾਰਿਆਂ ਦੇ ਉੱਦਮ ਸਦਕਾ ਇਹ ਕਿਤਾਬ ਅੱਜ ਤੁਹਾਡੇ ਸਾਹਮਣੇ ਛਪ ਕੇ ਤਿਆਰ ਹੈ ਤੇ ਉਮੀਦ ਕਰਦਾ ਬਹੁਤ ਜਲਦੀ ਤੁਹਾਡੇ ਸਾਰਿਆਂ ਦੇ ਵਿੱਚ ਆਏਗੀ ਤੇ ਤੁਸੀਂ ਸਾਰੇ ਇਹਨੂੰ ਬਹੁਤ ਸਾਰਾ ਪਿਆਰ ਦੇਵੋਗੇ। ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਸ਼੍ਰੀ ਦੁਰਗਾ ਮੰਦਿਰ ਮੇਘ ਧਰਮਸ਼ਾਲਾ ਕਮੇਟੀ ਦੇ ਮੇਰੇ ਸਾਰੇ ਸੱਜਣ ਮਿੱਤਰ ਜਿਹੜੇ ਅੱਜ ਆਏ ਨੇ ਇਸ ਮੌਕੇ ਤੇ, ਮੇਰਾ ਸਟਾਫ, ਕਿਉਂਕਿ ਮੈਂ ਜੁਡੀਸ਼ੀਅਲ ਕੋਰਟ ਦੇ ਵਿੱਚ ਪੋਸਟਡ ਹਾਂ, ਮੇਰਾ ਸਟਾਫ ਜੋ ਅੱਜ ਮੇਰੇ ਨਾਲ ਆਇਆ ਹੈ ਮੇਰੀ ਇਸ ਖੁਸ਼ੀ ਦੀ ਘੜੀ ਤੇ, ਮੇਰੇ ਦੋਸਤ, ਮੇਰੇ ਰਿਸ਼ਤੇਦਾਰ ਜਿਹੜੇ ਆਏ ਨੇ, ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਹੈਗਾ ਬੁੱਕ ਦੇ ਵਿੱਚ? ਕੀ
ਜਿਹੜੀ ਬੁੱਕ ਹੈ, ਮੈਂ ਜ਼ਿੰਦਗੀ ਦੇ ਵਿੱਚ ਜੋ ਜੋ ਮਹਿਸੂਸ ਕੀਤਾ, ਜਿਵੇਂ ਮੈਂ ਸਟੇਜ ਤੇ ਦੱਸਿਆ, ਮੈਂ ਰੋਇਆ ਤਾਂ ਗਜ਼ਲ ਲਿਖੀ, ਮੈਂ ਹੱਸਿਆ ਤਾਂ ਕਵਿਤਾ ਲਿਖੀ। ਮੈਂ ਜ਼ਿੰਦਗੀ 'ਚ ਜਦੋਂ ਅੱਗੇ ਚਲਿਆ ਗਿਆ, ਵਧਦਾ ਰਿਹਾ, ਤਾਂ ਜਿਵੇਂ ਜਿਵੇਂ ਜਜ਼ਬਾਤ ਆਉਂਦੇ ਗਏ ਤਾਂ ਉਹ ਕਵਿਤਾਵਾਂ ਦਾ ਰੂਪ ਲੈ ਕੇ ਸਾਹਮਣੇ ਆਉਂਦੇ ਗਏ। ਮੇਰੇ ਉਹੀ ਜਜ਼ਬਾਤ, ਉਹੀ ਫੀਲਿੰਗਸ ਜੋ ਮੈਂ ਆਪਣੇ ਅੰਦਰ ਮਹਿਸੂਸ ਕੀਤੀਆਂ, ਕਲਮ ਦੇ ਰਾਹੀਂ ਕਾਗਜ਼ ਤੇ ਉਕੇਰ ਕੇ ਅੱਜ ਤੁਹਾਡੇ ਸਾਹਮਣੇ ਕਿਤਾਬ ਦੇ ਰੂਪ ਦੇ ਵਿੱਚ ਸ਼ਾਮਿਲ ਹੈ ਤੇ ਤੁਸੀਂ ਸਾਰੇ ਇਹਨੂੰ ਬਹੁਤ ਸਾਰਾ ਪਿਆਰ ਦੇਣਾ, ਇਹੀ ਤੁਹਾਡੇ ਸਾਰਿਆਂ ਤੋਂ ਉਮੀਦ ਹੈਗੀ ਹੈ।
ਮੇਰਾ ਨਾਮ ਮੀਨਾ ਰਾਣੀ ਹੈ ਸਰ।
ਕੀ
ਮੈਂ ਦੇਣਾ, ਸਾਰਿਆਂ ਨੂੰ ਪਹੁੰਚਾਊਂਗਾ ਮੈਂ।
ਸਰ, ਪਹਿਲਾਂ ਪਹਿਲਾਂ ਤਾਂ ਸਰ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਚਾਹਾਂਗੀ ਮੈਂ ਆਪਣੇ ਵੱਡੇ ਭਰਾ ਨੂੰ ਕਿ ਉਹਨਾਂ ਦੀ ਬੁੱਕ ਰਿਲੀਜ਼ ਹੋਈ ਹੈ। ਔਰ ਦੂਸਰੀ ਗੱਲ ਇਹ ਹੈ ਕਿ ਮੈਂ ਬਚਪਨ ਤੋਂ ਦੇਖਦੀ ਆ ਰਹੀ ਹਾਂ ਕਿ ਇਹਨਾਂ ਨੂੰ ਲਿਖਣ ਦਾ ਸ਼ੌਂਕ ਸੀ, ਠੀਕ ਹੈ, ਔਰ ਬੜਾ ਅੱਛਾ ਹੀ ਇਹ ਲਿਖਦੇ ਰਹੇ ਨੇ। ਔਰ ਇੱਕ ਇਹਨਾਂ ਦੇ ਮਨ 'ਚ ਸ਼ੁਰੂ ਤੋਂ ਹੀ ਪਹਿਲਾਂ ਸੀਗਾ ਕਿ ਮੈਨੂੰ ਵੀ ਲੱਗਦਾ ਹੁੰਦਾ ਸੀ, ਮੈਂ ਕਹਿੰਦੀ ਤੂੰ ਲਿਖਦਾ, ਡਾਇਰੀ 'ਚ ਲਿਖਦਾ ਰਹਿੰਦਾ, ਕਿ ਕਦੇ ਇਹਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾਵੇ, ਹੈ ਨਾ। ਇਹਦਾ ਸ਼ੁਰੂ ਤੋਂ ਹੀ ਇਹਨਾਂ ਦਾ ਡ੍ਰੀਮ ਸੀ। ਅੱਜ ਉਹ ਡ੍ਰੀਮ ਹੈ ਨਾ ਜਿਹੜਾ, ਉਹ ਪੂਰਾ ਹੋਇਆ। ਉਹ ਪੂਰਾ ਹੋਣ 'ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਜਿਹਦੇ ਲਈ ਇਹ ਇਹਨਾਂ ਦਾ ਪਰਿਵਾਰ ਸਾਰੇ ਆ ਵਧਾਈ ਦੇ ਪਾਤਰ ਨੇ ਜੀ।